ਬੇਸ਼ੱਕ ਪੰਜਾਬ ਦੇ ਵਿੱਚ ਹੜ੍ਹਾਂ ਦੀ ਤਰਾਸਦੀ ਨੂੰ ਸਮਾਂ ਕਰੀਬ ਆ ਡੇਢ ਦੋ ਮਹੀਨੇ ਦਾ ਬੇ- ਬੀਤ ਚੁੱਕਿਆ ਤੇ ਵੱਖੋ ਵੱਖ ਸਮਾਜ ਸੇਵੀ ਸ- ਜਥੇਬੰਦੀਆਂ ਵੱਲੋਂ ਜਿਹੜੀਆਂ ਰਾਹਤ ਸਮੱਗਰੀਆਂ ਸਨ, ਲਗਾਤਾਰ ਪਿੰਡ ਪੱਧਰ ਤੇ ਲੋਕਾਂ ਨੂੰ ਪ- ਪਹੁੰਚਾਉਣ ਵਾਸਤੇ ਸੇਵਾਵਾਂ ਜਿਹੜੀਆਂ ਨੇ ਜਾਰੀ ਸਨ। ਪਰ ਜੇਕਰ ਗੱਲ ਕੀਤੀ ਜਾਵੇ ਇਹਨਾਂ ਦਿਨਾਂ ਦੀ, ਬੇਸ਼ੱਕ ਮੌਸਮ ਬਿਲਕੁਲ ਸਾਫ਼ ਹੋ ਚੁੱਕਾ, ਪਰ ਇਹਦੇ ਬਾਵਜੂਦ ਵੀ ਸੇਵਾਵਾਂ ਹੁਣ ਵੀ ਜਾਰੀ ਨੇ। ਹੁਣ ਸੇਵਾਵਾਂ ਜ਼ਮੀਨਾਂ ਨੂੰ ਸਵਾਰਨ ਦੀ, ਜ਼ਮੀਨਾਂ ਨੂੰ ਪੱਧਰੀਆਂ ਕਰਨ ਦੀ ਸੇਵਾ ਜਿੱਥੇ ਜਾਰੀ ਹੈ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪਿੰਡ ਠੇਠੱਰਕੇ ਦੀ ਹਦੂਦ ਦੇ ਵਿੱਚ ਖੜ੍ਹੇ ਹਾਂ। ਪਿੰਡ ਠੇਠੱਰਕੇ ਦੀ ਹਦੂਦ ਤੋਂ ਇਸ ਵੇਲੇ ਅਸੀਂ ਅ, ਭਾਰਤ ਪਾਕਿਸਤਾਨ ਸਰਹੱਦ ਦੇ ਉੱਪਰ ਰਾਵੀ ਦਰਿਆ ਦੇ ਉੱਪਰ ਖੜ੍ਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰਾਂ ਨੇ ਪੂਰੀਆਂ ਧੂੜਾਂ ਪੱਟੀਆਂ ਹੋਈਆਂ ਨੇ। ਜੋ ਪੰਜਾਬ ਦੇ ਯੋਧੇ ਨੇ ਸੇਵਾ ਦੇ ਵਿੱਚ ਜੁਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਬੜੇ ਉਤਸ਼ਾਹ ਦੇ ਨਾਲ ਜੋ ਸੇਵਾ ਇਹ ਬੰਨ੍ਹ ਬੰਨ੍ਹਣ ਦੀ ਜਿੱਥੇ ਚੱਲ ਰਹੀ ਹੈ, ਉੱਥੇ ਹੀ ਚਾਰ ਚੁਫੇਰੇ ਜਿੱਧਰ ਵੀ ਨਿਰਲੇਪ ਟੀਵੀ ਦੇ ਕੈਮਰੇ ਦੀ ਅੱਖ ਕੰਮ ਕਰਦੀ ਹੈ, ਤੁਸੀਂ ਚਾਰ ਚੁਫੇਰੇ ਦੇਖ ਸਕਦੇ ਹੋ ਕਿ ਜਿਹੜੀਆਂ ਜ਼ਮੀਨਾਂ ਦੇ ਵਿੱਚ ਅੱਠ ਅੱਠ ਦਸ ਦਸ ਫੁੱਟ, ਪੰਜ ਪੰਜ ਛੇ ਛੇ ਫੁੱਟ ਰੇਤਾ ਜਿਹੜੀ ਆ ਇਹ ਸਿਲਟ ਚੜ੍ਹ ਗਈ ਸੀ, ਉਹਨੂੰ ਪੱਧਰੀ ਕਰਨ ਦੀ ਸੇਵਾ ਜਿਹੜੀ ਆ ਜਿੱਥੇ ਵਾਰਸ ਪੰਜਾਬ ਦੇ ਜਥੇਬੰਦੀ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੀ ਜਥੇਬੰਦੀ ਵੱਲੋਂ ਇਹ ਪਹਿਲ ਕਦਮੀ ਜਿਹੜੀ ਕੀਤੀ ਗਈ ਸੀ। ਧਰਮਕੋਟ ਦੇ ਵਿੱਚ ਜਿਹੜਾ ਇੱਕ ਕੈਂਪ ਵੀ ਉਹਨਾਂ ਵੱਲੋਂ ਚਲਾਇਆ ਜਾ ਰਿਹਾ ਤੇ ਉੱਥੇ ਹੀ ਵੱਖੋ ਵੱਖ ਜਥੇਬੰਦੀਆਂ ਵੱਲੋਂ, ਵੱਖੋ ਵੱਖ ਪਿੰਡਾਂ ਦੇ ਦੀਆਂ ਸੰਗਤਾਂ ਵੱਲੋਂ ਜਿਹੜੀ ਆ ਸੇਵਾਵਾਂ ਲਗਾਤਾਰ ਜਾਰੀ ਨੇ। ਜਿੱਥੇ ਟਰੈਕਟਰ ਵੱਡੀ ਗਿਣਤੀ ਦੇ ਵਿੱਚ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਲੱਗੇ ਹੋਏ ਨਜ਼ਰ ਆ ਰਹੇ ਨੇ, ਉੱਥੇ ਹੀ ਆਹ ਜਿਹੜੀਆਂ ਪੋਪਲਾਈਨ ਮਸ਼ੀਨਾਂ ਨੇ, ਚਾਹੇ ਜੇਸੀਬੀ ਮਸ਼ੀਨਾਂ ਨੇ, ਉਹਨਾਂ ਵੱਲੋਂ ਲਗਾਤਾਰ ਜਿਹੜਾ ਵਾ ਇਹ ਕੰਮ ਜਾਰੀ ਹੈ। ਬੇਸ਼ੱਕ ਕਈ ਦਿਨਾਂ ਤੋਂ ਇਹ ਸੇਵਾਵਾਂ ਜਾਰੀਆਂ ਨੇ, ਪਰ ਹਾਲੇ ਵੀ ਜਿਹੜਾ ਪਾੜ ਹੈ ਪੂਰੀ ਤਰ੍ਹਾਂ ਚਾਰ ਪੰਜ ਕਿੱਲੇ ਦੀ ਵਾੜ ਤੇ ਨਜ਼ਰ ਆ ਰਿਹਾ ਤੇ ਰਾਵੀ ਦਾ ਪਾਣੀ ਅਜੇ ਵੀ ਜਿਹੜਾ ਇੱਥੇ ਖੜਾ ਹੋਇਆ ਜਿਹੜਾ ਉਹ ਦਿਖਾਈ ਦੇ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕੁਝ ਨੌਜਵਾਨ ਨੇ ਸਾਡੇ ਨਾਲ ਵੀਰ, ਜਿਹੜੇ ਇਸ ਸੇਵਾ ਦੇ ਵਿੱਚ ਆ ਲਗਾਤਾਰ ਜੁਟੇ ਹੋਏ ਨੇ ਸੇਵਾ ਲੁੱਟਣ ਦੇ ਵਿੱਚ। ਆ ਵੀਰ ਜੀ, ਇਹ ਕਦੋਂ ਦੀ ਸੇਵਾ ਜਾਰੀ ਹੈ ਤੁਹਾਡੀ?
ਵੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਦਾ ਵਾਂ ਨਿਰਲੇਪ ਟੀਵੀ ਵਾਲਿਆਂ ਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਇੱਥੋਂ ਤੱਕ ਜਿਹੜੀ ਸੰਗਤ ਸੇਵਾ ਕਰਦੀ ਪਈ ਆ, ਉਹਨਾਂ ਨੂੰ ਕਵਰ ਕਰਦੇ ਪਏ ਆ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਵੀਰ ਜੀ ਆਪਾਂ ਬਾਰਾਂ ਤਰੀਕ ਤੋਂ ਇੱਥੇ ਸੇਵਾ ਵਿੱਚ ਜੁਟੇ ਆ ਜੀ।
ਠੀਕ ਹੈ ਜੀ।
ਪਹਿਲਾਂ ਅਸੀਂ ਜਿਹੜੀ ਸੇਵਾ ਕਰਦੇ ਪਏ ਸੀ, ਉਹ ਲੰਗਰ ਪ੍ਰਸਾਦੇ ਦੀ ਸੇਵਾ ਕਰਦੇ ਪਏ ਆ, ਅਨਾਜ ਦੀ ਸੇਵਾ ਕਰਦੇ ਪਏ ਸੀ, ਤੂੜੀ ਦੀ ਸੇਵਾ ਕੀਤੀ।
ਉਹਦੇ ਬਾਅਦ ਆਪਾਂ ਰਤਨ ਸੱਤਰ, ਗੋਲਾ ਢੋਲਾ ਤੇ ਘੋਨੇਵਾਲ ਮਿੱਟੀ ਦੀ ਸੇਵਾ ਕੀਤੀ।
ਠੀਕ ਹੈ ਜੀ।
ਤੇ ਹੁਣ ਇੱਥੇ ਦੇਖਿਆ ਗਿਆ ਸੀ, ਮੈਸੇਜ ਗਿਆ ਸੀ ਸੰਸਥਾ ਵੱਲੋਂ, ਸਾਰੇ ਜਿਹੜੇ ਇੱਥੇ ਵੀਰ ਭਰਾ ਜਿਹੜੇ ਕੰਮ ਕਰਦੇ ਪਏ ਆ, ਲੱਗੇ ਹੋਏ ਆ, ਜੁ- ਜੁਟੇ ਹੋਏ ਆ। ਇੱਥੋਂ ਮੈਸੇਜ ਗਿਆ ਸੀ ਕਿ ਘੱਟੋ ਘੱਟ ਇੱਥੇ ਸੱਤ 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 ਅੱਠ ਅੱਠ ਫੁੱਟ ਜਿਹੜੀ ਆ ਰੇਤਾ ਜਿਹੜੀ ਆ ਚੜੀ ਹੋਈ ਆ ਪੈਲੀਆਂ ਦੇ ਜ਼ਮੀਨਾਂ ਦੇ ਉੱਤੇ, ਤੇ ਅ, ਇੱਥੇ ਆਓ ਤੇ ਸਾਡੀ ਨਾਲ ਹੈਲਪ ਕਰਾਓ। ਆਪਾਂ ਘੱਟੋ ਘੱਟ ਆਪਣੇ ਪਿੰਡੋਂ ਬਾਰਾਂ ਟਰੈਕਟਰ ਲੈ ਕੇ ਆਏ ਹਾਂ ਅੱਜ।
ਠੀਕ ਹੈ ਜੀ। ਤੁਹਾਡਾ ਨਗਰ ਕਿਹੜਾ ਵੀਰ ਜੀ?
ਤੇ ਇਹ ਮੇਰਾ ਜੀ ਪਿੰਡ ਕਲਿਆਣਪੁਰ ਧਾਰੀਵਾਲ ਦੇ ਲਾਗੇ ਆ ਜੀ।
ਜਿਵੇਂ ਕਲਿਆਣਪੁਰ ਤੁਸੀਂ ਪਿੰਡ ਦੱਸਿਆ, ਵੱਖੋ ਵੱਖ ਪਿੰਡਾਂ ਤੋਂ ਜਿਹੜੇ ਨੌਜਵਾਨ ਲੱਗੇ ਆ, ਸੰਗਤਾਂ ਵੱਡੀ ਤਾਦਾਦ 'ਚ ਲੱਗੀਆਂ ਨੇ। ਪਿੰਡਾਂ ਦੇ ਵਿੱਚ ਹੁਣ ਝੋਨੇ ਦੀ ਵਢਾਈ ਸ਼ੁਰੂ ਹੋ ਗਈ ਆ ਤੇ ਪਿਛਲੇ ਕੰਮ ਜਿਹੜੇ ਉਹ ਕਿਵੇਂ ਆ?
ਹਾਂਜੀ। ਦੇਖੋ ਜੀ, ਅਸੀਂ ਆਪਣੇ ਵੀਰਾਂ ਦੀ ਡਿਊਟੀ ਲਾ ਕੇ ਆਏ ਆ ਤੇ ਵੀਰ ਜੀ ਤਿੰਨ ਚਾਰ ਦਿਨ ਆਪਾਂ ਲਾ ਕੇ ਆਉਂਦੇ ਆ ਉੱਥੇ, ਤੇ ਤੁਸੀਂ ਪਿੱਛੇ ਦਾ ਕੰਮ ਦੇਖੋ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਮੁੜ ਕੇ ਆਪਾਂ ਤਿੰਨ ਦਿਨ ਲਗਾਤਾਰ ਇੱਥੇ ਅੱਜ ਹੁਣ ਲ- ਲਗਾਤਾਰ ਇੱਥੇ ਜਿਹੜਾ ਕੜਾਹ ਦੀ ਸੇਵਾ ਲਗਾਤਾਰ ਤਿੰਨ ਦਿਨ ਕਰਨੀ ਆ। ਮੁੜ ਕੇ ਆਪਾਂ ਜਾਵਾਂਗੇ ਤੇ ਦੂਜੇ ਵੀਰ ਜਿਹੜੇ ਉਹ ਇੱਥੇ ਆਉਣਗੇ।
ਠੀਕ ਹੈ। ਠੀਕ ਹੈ।
ਤੇ ਇਸ ਤਰ੍ਹਾਂ ਕਰਕੇ ਅਸੀਂ ਵੰਡ ਕੇ ਸਾਰਾ ਪੰਜਾਬ ਦੇ ਨੌਜਵਾਨ ਜਿੰਨੇ ਵੀ ਆਪਣੇ ਪਿੰਡ ਦੇ ਵੀਰ ਆ, ਅਸੀਂ ਰਲ ਮਿਲ ਕੇ ਸਾਰੇ ਸੇਵਾ ਕਰਦੇ ਪਏ ਆ। ਸਾਡੀ ਸੇਵਾ ਜਿਹੜੀ ਆ ਐਨ ਆਰ ਆਈ ਵੀਰ ਜਿਹੜੇ ਆ, ਉਹਨਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਸਾਨੂੰ।
ਠੀਕ ਹੈ। ਜਿਹੜਾ ਤੇਲ ਪਾਣੀ ਦਾ ਖਰਚਾ ਹੈਗਾ ਟਰੈਕਟਰਾਂ ਦਾ, ਮਸ਼ੀਨਰੀ ਦਾ, ਇਹ ਐਨ ਆਰ ਆਈ ਜਿਹੜੇ ਨੌਜਵਾਨ ਆ ਉਹ ਸਹਿਯੋਗ ਦੇ ਰਹੇ ਨੇ?
ਦੇ ਰਹੇ ਆ ਜੀ ਸਹਿਯੋਗ। ਐਨ ਆਰ ਆਈ ਜਿਹੜੇ ਵੀਰ ਆ ਬਹੁਤ ਜ਼ਿਆਦਾ ਸਹਿਯੋਗ ਦੇ ਪਏ ਦੇ ਰਹੇ ਆ ਜੀ।
ਠੀਕ ਹੈ।
ਉਸ ਤੋਂ ਇਲਾਵਾ ਜਿਹੜੇ ਆ ਐਕਟਰ ਨੇ ਉਹ ਵੀ ਸਹਿਯੋਗ ਦਿੰਦੇ ਪਏ ਆ, ਤੇ ਗਾਇਕ ਜਿਹੜੇ ਵੀਰ ਆ ਉਹ ਵੀ ਸਹਿਯੋਗ ਦਿੰਦੇ ਪਏ ਆ ਜੀ।
ਠੀਕ ਹੈ ਜੀ।
ਹਾਂਜੀ।
ਕੀ ਲੱਗ ਰਿਹਾ ਤੁਹਾਨੂੰ ਕਿ ਸਮੇਂ ਸਿਰ ਜ਼ਮੀਨਾਂ ਸਾਰੀਆਂ ਇਲਾਕੇ 'ਤੇ ਜਿੰਨੀ ਬਰਬਾਦੀ ਹੋਈ ਆ, ਇਹਨੂੰ ਪੱਧਰੀਆਂ ਕਰਕੇ ਸਵਾਰ ਕੇ ਤੇ ਅਗਲੀਆਂ ਫਸਲਾਂ ਜਿਹੜੀਆਂ ਇਹ ਵਾਪਸ ਕਰ ਦਿੱਤੀ ਜਾਵੇਗੀ?
ਦੇਖੋ ਜੀ, ਸਾਡੀ ਤੇ ਕੋਸ਼ਿਸ਼ ਪੂਰੀ ਆ ਕਿ ਇਹਨਾਂ ਵੀਰਾਂ ਨੂੰ ਕਣਕ ਜਿਹੜੀ ਆ ਵੇਚ ਕੇ ਦਿੱਤੀ ਜਾਵੇਗੀ, ਪਰ ਜਿਹੜੇ ਹਿਸਾਬ ਨਾਲ ਦੇਖੀਏ ਵੀ ਆ ਦੂਰ ਦੂਰ ਤੱਕ ਪਾਰ ਆ।
ਹਾਂਜੀ।
ਆਹ ਤੁਸੀਂ ਇੱਧਰ ਨੂੰ ਦੇਖੋ ਕਿ ਪੰਜ ਕਿੱਲਿਆਂ ਦਾ ਪਾਰ ਆ, ਤੇ ਇੱਥੇ ਸਵੇਰ ਦੇ ਟਰੈਕਟਰ ਡੇਢ ਸੌ ਦੇ ਕਰੀਬ ਟਰੈਕਟਰ ਲੱਗੇ ਹੋਏ ਆ, ਪਰ ਮੈਨੂੰ ਲੱਗਦਾ ਕਿ ਫੁੱਟ ਫੁੱਟ ਹੀ ਗਾਂਹ ਗਿਆ ਵਾ, ਕਿਉਂਕਿ ਡੂੰਘਾਈ ਬਹੁਤ ਜ਼ਿਆਦਾ ਵਾ ਪਾਣੀ ਦੀ।
ਜੀ ਜੀ। ਡੂੰਘਾਈ ਲਗਭਗ ਆਈਡੀਆ ਕਿੰਨੀ ਕੁ ਹੋਏਗੀ ਡੂੰਘਾਈ?
ਤੇ ਹਾਂਜੀ, ਇਹ ਘੱਟੋ ਘੱਟ ਬਾਰਾਂ ਤੇਰਾਂ ਫੁੱਟ ਜਿਹੜੀ ਥੱਲੇ ਡੂੰਘਾਈ ਹੈਗੀ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਇਹਦਾ ਮਤਲਬ ਇਹ ਲੰਮਾ ਸਮਾਂ ਇਹ ਕੰਮ ਚੱਲ ਸਕਦਾ।
ਲੰਮਾ ਸਮਾਂ ਲੱਗ ਸਕਦਾ ਵਾ। ਵੈਸੇ ਕੋਸ਼ਿਸ਼ ਕਰਾਂਗੇ ਜਿਹੜੇ ਜਿਹੜੇ ਸਾਡੇ ਏਰੀਏ ਪੱਧਰੇ ਹੋ ਗਏ ਆ, ਉਹਨਾਂ ਏਰੀਆ ਦੇ ਵਿੱਚ ਇਹਨਾਂ ਨੂੰ ਕਣਕ ਵੀਰਾਂ ਨੂੰ ਬੀਜ ਕੇ ਦੇਵਾਂਗੇ ਜੀ।
ਜਿਹੜੇ ਜਿਹੜੀਆਂ ਸੰਗਤਾਂ, ਜਿਹੜੇ ਲੋਕ ਅਜੇ ਇਸ ਸੇਵਾ ਦੇ ਵਿੱਚ ਨਹੀਂ ਕੁੱਦੇ, ਉਹਨਾਂ ਨੂੰ ਕੀ ਅਪੀਲ, ਕੀ ਮੈਸੇਜ ਕਰਨਾ ਚਾਹੋਗੇ?
ਹਾਂਜੀ। ਦੇਖੋ ਜੀ, ਵੈਸੇ ਤਾਂ ਸਾਰੇ ਹੀ ਵੀਰਾਂ ਨੂੰ ਦੁੱਖ ਆ ਇੱਧਰ ਦਾ ਵੀ ਜਿਹੜੇ ਹੜ੍ਹ ਆਏ ਆ, ਸਾਰਿਆਂ ਦੀ ਸੇਵਾ ਰਲ ਮਿਲ ਕੇ ਕਰਦੇ ਪਏ ਆ।
ਹਾਂਜੀ ਹਾਂਜੀ।
ਤੇ ਵੈਸੇ ਵੀ ਮੈਂ ਉਹਨਾਂ ਵੀਰਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਤੁਸੀਂ ਵੀ ਸਾਰੇ ਜਾਣੇ ਜਿਹੜੇ ਵੀਰ ਨਹੀਂ ਵੀ ਆ ਸਕਦੇ ਇੱਥੋਂ ਤੱਕ ਸੇਵਾ, ਕਿ ਕੋਈ ਟਰੈਕਟਰ ਨਹੀਂ ਹੈਗਾ ਜਾਂ ਕੋਈ ਸੰਦ ਨਹੀਂ ਹੈਗਾ, ਉਹ ਵੈਸੇ ਵੀ ਆਣ ਕੇ ਇੱਥੇ ਸੇਵਾ ਕਰ ਸਕਦੇ ਆ। ਬੜੀ ਤਰ੍ਹਾਂ ਦੀ ਸੇਵਾ ਕਰਦੇ ਪਈ ਆ, ਮਾਇਆ ਦੀ ਸੇਵਾ ਚੱਲਦੀ ਪਈ ਆ, ਰਾਸ਼ਨ ਦੀ ਸੇਵਾ ਚੱਲਦੀ ਪਈ ਆ, ਡੀਜ਼ਲ ਦੀ ਸੇਵਾ ਚੱਲਦੀ ਪਈ ਆ। ਕਿਸ ਤਰ੍ਹਾਂ ਦੀ ਆਣ ਕੇ ਤੁਸੀਂ ਸੇਵਾ ਕਰ ਸਕਦੇ ਹੋ, ਆਣ ਕੇ ਜ਼ਰੂਰ ਸੇਵਾ ਕਰਨ ਵੀ।
ਵੀਰ ਜੀ, ਕਹਿੰਦੇ ਕੁਦਰਤੀ ਆਫਤਾਂ ਦੇ ਨਾਲ ਜਿਹੜਾ ਵਾ ਉਹ ਵਾਹ ਪੇਸ਼ ਨਾ ਤੇ ਸਰਕਾਰਾਂ ਦੀ ਜਾਂਦੀ ਆ ਤੇ ਨਾ ਕਿਸੇ ਇਨਸਾਨ ਦੀ ਜਾਂਦੀ ਆ, ਪਰ ਪੰਜਾਬੀ ਜਿਹੜੇ ਹਰ ਥਾਂ, ਚਾਹੇ ਜੰਗ ਦਾ ਮੈਦਾਨ ਹੋਵੇ, ਚਾਹੇ ਕੋਈ ਵੀ ਮੁਸੀਬਤ ਹੋਵੇ, ਹਿੱਕ ਡਾਹ ਕੇ ਜਿਹੜੇ ਨੇ ਡਟ ਜਾਂਦੇ ਨੇ। ਤੇ ਇਹ ਦਰਿਆ ਨੂੰ ਵੀ ਜਿਹੜਾ ਵਾ ਬੰਨ ਮਾਰਨ ਵਾਸਤੇ ਬੜਾ ਵੱਡਾ ਘੋਲ ਨਜ਼ਰ ਆ ਰਿਹਾ।
ਦੇਖੋ ਜੀ, ਖਾਲਸੇ ਅੱਗੇ ਕੋਈ ਤੋੜ ਨਹੀਂ।
ਜੀ ਜੀ।
ਜਿਹੜੇ ਦੋ ਪਰਸੈਂਟ ਵਾਲੇ ਆ ਨਾ, ਇਹ ਨਹੀਂ ਮੰਨਦੇ।
ਜੀ ਜੀ, ਠੀਕ ਹੈ ਜੀ।
ਜਿੱਥੇ ਵੀ ਹਿੰਦੂ ਮੁਸਲਮ ਕਿਤੇ ਵੀ ਕੋਈ,
ਕਹਿ ਸਕਦੇ ਹਾਂ ਦੋ ਪਰਸੈਂਟ ਵਾਲੇ ਅੱਜ ਸੌ ਪਰਸੈਂਟ ਨੂੰ ਵੀ ਰੋਟੀ ਦੇ ਰਹੇ ਨੇ।
ਬਿਲਕੁਲ ਜੀ ਬਿਲਕੁਲ, ਸਾਰੇ ਜਾ ਰਹੇ ਆ, ਕੋਈ ਤੇਲ ਨਹੀਂ ਪਵਾ ਰਿਹਾ, ਆਪਣਾ ਤੇਲ ਜਥੇਬੰਦੀਆਂ ਲਿਆ ਕੇ ਪਾ ਰਹੀਆਂ ਨੇ।
ਠੀਕ ਹੈ ਜੀ।
ਕੋਈ ਸੇਵਾ ਕਰ ਰਿਹਾ, ਕੋਈ ਕਿਸੇ ਚੀਜ਼ ਦੀ ਸੇਵਾ ਕਰ ਰਿਹਾ, ਕੋਈ ਕੇਲਿਆਂ ਦੀ ਸੇਵਾ ਕਰ ਰਿਹਾ, ਹਰ ਚੀਜ਼ ਦੀ ਸੇਵਾ ਕਰ ਰਿਹਾ।
ਹਾਂਜੀ
ਤੇ ਦੋ ਪਰਸੈਂਟ ਦੀ ਕਿਰਪਾ ਦੇ ਨਾਲ ਜਿਹੜੇ ਦੋ ਪਰਸੈਂਟ ਵਾਲੇ ਆ ਨਾ, ਉਹਨਾਂ ਦੀ ਕਿਰਪਾ ਦੇ ਨਾਲ ਹੀ ਜਿਹੜੇ ਬੰਨ ਆ ਇਹ ਬੰਨੇ ਵੀ ਜਾਣਗੇ।
ਹਾਂਜੀ,
ਸਰਕਾਰ ਨੇ ਕੀ ਕਰਨਾ? ਸਰਕਾਰ ਨੇ ਕੁਝ ਨਹੀਂ ਕਰਦੀ।
ਠੀਕ ਹੈ। ਬੇਸ਼ੱਕ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਮਸ਼ੀਨਰੀ, ਟਰੈਕਟਰ ਜਿਹੜੇ ਤਮਾਮ ਨਜ਼ਰ ਆ ਰਹੇ ਨੇ, ਪਰ ਚਾਰ ਸਮੇਰ ਸਫੇਰੇ ਜਿੱਧਰ ਵੀ ਝਾਤੀ ਮਾਰੀਏ, ਇਹ ਰਕਬਾ ਵੀ ਬੜਾ ਵੱਡਾ ਵਾ, ਬਰਬਾਦੀ ਦੇ ਜਿਹੜੇ ਤਬਾਹੀ ਦੇ ਮੰਜ਼ਰ ਨੇ ਉਹ ਵੀ ਬੜੇ ਵੱਡੇ ਨਜ਼ਰ ਆ ਰਹੇ ਨੇ। ਇਹਦਾ ਮਤਲਬ ਕਿ ਹੌਸਲੇ ਪੂਰੀ ਤਰ੍ਹਾਂ ਬੁਲੰਦ ਨੇ।
ਹੌਸਲੇ ਬੁਲੰਦ ਕੀ ਕਰ ਲੈਣਾ ਜੀ, ਗੁਰੂ ਦਾ ਭਾਣਾ ਮੰਨਣਾ ਹੀ ਪੈਣਾ।
ਹਾਂਜੀ, ਠੀਕ ਹੈ ਜੀ।
ਜਿੱਥੇ ਉਹਨਾਂ ਰੱਖਿਆ ਉੱਥੇ ਸਾਨੂੰ ਰਹਿਣਾ ਪੈਣਾ।
ਤੇ ਇਹ ਕਿੰਨੇ ਕੁ ਸਮੇਂ ਤੱਕ ਜਿਹੜਾ ਨੇਪਰੇ ਚੜ੍ਹ ਸਕਦਾ ਕੰਮ?
ਇਹ ਜੀ ਪੰਦਰਾਂ ਵੀਹ ਦਿਨ ਹੋ ਗਏ ਆ ਟਰੈਕਟਰ ਚੱਲਦਿਆਂ ਨੂੰ, ਤੇ ਅੱਜ ਦੇਖ ਲਓ ਡੂੰਘ ਬਹੁਤ ਜ਼ਿਆਦਾ ਪਏ ਆ, ਚਾਲੀ ਚਾਲੀ ਫੁੱਟ ਡੂੰਘ ਆ, ਤੇ ਟਰੈਕਟਰ ਕੋਈ ਮਹੀਨਾ ਇਹਦੇ ਚੱਲਣਗੇ ਫਿਰ ਵੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਅੱਗੇ ਨੂੰ ਫਸਲ ਵੀ ਆ ਰਹੀ ਹੈ, ਫਸਲ ਵਢਾਉਣ ਲਈ ਵੀ ਕੋਈ ਟਰੈਕਟਰ ਚਲੇ ਜਾਂਦੇ ਨੇ।
ਠੀਕ ਹੈ ਜੀ,
ਬਾਕੀ ਮਾਲਵੇ ਸਾਈਡ ਤੋਂ ਵੀਰਾਂ ਦੇ ਬਹੁਤ ਟਰੈਕਟਰ ਆ ਰਹੇ ਨੇ, ਅਲੱਗ-ਅਲੱਗ ਬਹੁਤ ਟਰੈਕਟਰ ਆ ਰਹੇ ਨੇ, ਬਹੁਤ ਕਿਰਪਾ ਮਾਲਕ ਦੀ।
ਠੀਕ ਹੈ ਜੀ। ਸੋ ਵੀਰ ਨੇ ਦੱਸਿਆ ਕਿ ਜਿਵੇਂ ਆ ਮਾਲਵੇ ਸਾਈਡ ਦੇ ਉੱਪਰੋਂ ਵੀ ਇੱਥੇ ਸੇਵਾ ਦੇ ਵਿੱਚ ਜਿਹੜੇ ਨੇ ਆ ਨੌਜਵਾਨ ਕੁੱਦੇ ਹੋਏ ਨੇ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਕੱਲਾ ਪੰਜਾਬ ਹੀ ਨਹੀਂ, ਇਸ ਸੇਵਾ ਦੇ ਵਿੱਚ ਇਸ ਔਖੀ ਘੜੀ ਦੇ ਵਿੱਚ ਜੇ ਕੁਦਰਤੀ ਆਫਤ ਦਾ ਜਿਹੜਾ ਹੜ੍ਹ ਆ ਉਹਨੇ ਤਬਾਹੀ ਮਚਾਈ ਆ, ਤੇ ਇੱਥੇ ਸੇਵਾ ਕਰਨ ਵਾਲਿਆਂ ਦਾ ਵੀ ਜਿਹੜਾ ਵਾ ਉਹ ਹੜ੍ਹ ਆਇਆ ਹੋਇਆ, ਚਾਹੇ ਕੋਈ ਯੂਪੀ ਦੇ ਨਾਲ ਸੰਬੰਧਿਤ ਹੋਵੇ, ਰਾਜਸਥਾਨ ਦੇ ਨਾਲ ਸੰਬੰਧਿਤ ਹੋਵੇ, ਮਾਝੇ ਨਾਲ ਸੰਬੰਧਿਤ ਹੋਵੇ, ਮਾਲਵੇ ਨਾਲ ਹੋਵੇ, ਚਾਹੇ ਦੁਆਬੇ ਨਾਲ ਹੋਵੇ, ਲੋਕ ਵਹੀਰਾਂ ਕੱਤ ਕੇ ਇਸ ਸੇਵਾ ਦੇ ਵਿੱਚ ਜੁਟ ਚੁੱਕੇ ਆ, ਕਿਉਂਕਿ ਲੋਕਾਂ ਨੇ, ਪੰਜਾਬੀਆਂ ਨੇ, ਸੰਗਤਾਂ ਨੇ ਇੱਕ ਮਨ ਬਣਾ ਲਿਆ ਕਿ ਇਹ ਜਿਹੜੀ ਔਖੀ ਘੜੀ ਆ, ਔਖੀ ਘੜੀ ਦੇ ਵਿੱਚ ਇਸ ਮੁਸੀਬਤ ਦੇ ਵਿੱਚ ਫਸੇ ਜਿਹੜੇ ਹੜ੍ਹ ਪੀੜਤ ਨੇ, ਹੜ੍ਹ ਪੀੜਤਾਂ ਨੂੰ ਇਸ ਮੁਸੀਬਤ ਦੀ ਘੜੀ ਦੇ ਵਿੱਚੋਂ ਆ ਬਾਹਰ ਕੱਢਣ ਵਾਸਤੇ ਹਰ ਤਰ੍ਹਾਂ ਦਾ ਜਿਹੜਾ ਹੀਲਾ ਵਾ ਉਹ ਵਰਤਿਆ ਜਾਊਗਾ। ਤੇ ਇਸੇ ਕੜੀ ਤਹਿਤ ਹੀ ਇਹ ਲਗਾਤਾਰ ਸੇਵਾਵਾਂ ਨੇ ਇਹ ਜਿਹੜੀਆਂ ਜਾਰੀ ਨੇ। ਪੰਜਾਬੀਆਂ ਦੇ ਹੌਸਲੇ ਜਿਹੜੇ ਜਿਹੜੇ ਪੂਰੇ ਬੁਲੰਦ ਨੇ, ਜਿੱਥੋਂ ਜ਼ਾਹਿਰ ਹੈ ਕਿ ਇਹ ਲੋਕ ਬਹੁਤ ਜਲਦੀ ਮਾਝੇ ਖੇਤਰ ਦੇ ਖਾਸ ਕਰਕੇ ਲੋਕ ਬਹੁਤ ਜਲਦੀ ਜਿਹੜਾ ਵਾ ਇਸ ਮੁਸੀਬਤ ਦੀ ਘੜੀ ਦੇ ਵਿੱਚੋਂ ਉੱਭਰ ਕੇ ਬਾਹਰ ਨਿਕਲ ਆਉਣਗੇ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਉਹਨਾਂ ਨੇ ਗੱਲ ਕੀਤੀ ਆ ਵੀਰ ਜੀ ਨੇ ਕਿ ਘੱਟੋ ਘੱਟ ਜੇ ਮਹੀਨਾ ਡੇਢ ਮਹੀਨੇ ਦਾ ਹੋਰ ਅਨੁਮਾਨ ਹੈਗਾ ਇਹ ਜਿਹੜਾ ਪਾੜ ਪੂਰਿਆ ਜਾ ਰਿਹਾ, ਤੇ ਇਹਨੂੰ ਨੇਪਰੇ ਚੜਾ ਕੇ ਸੰਗਤਾਂ ਜਿਹੜੀਆਂ ਨੇ ਇਹ ਦਮ ਲੈਣਗੀਆਂ।